ਜਿਸ ਦਿਨ ਬੰਨ ਬਾਬਾ ਜੀ ਸ਼ੁਰੂ ਕਰਦੇ ਆ, ਸਭ ਤੋਂ ਪਹਿਲੋਂ ਸੰਤ ਬਾਬਾ ਘੋਲਾ ਸਿੰਘ ਜੀ ਸਰਹਾਲੀ ਸਾਹਿਬ ਵਾਲਿਆਂ ਸੇਵਾ ਸ਼ੁਰੂ ਕੀਤੀ। ਉਹਨਾਂ ਤੋਂ ਬਾਅਦ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲਿਆਂ ਦੀ ਸੰਗਤ ਆਉਂਦੀ ਰਹੀ। ਉਸ ਤੋਂ ਬਾਅਦ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲਿਆਂ ਨੇ ਭੋਗ ਲੈਂਡ ਦਿੱਤੀ ਬੰਨ ਵਾਸਤੇ। ਉਸ ਤੋਂ ਬਾਅਦ ਬਾਬਾ ਲੱਖਾ ਸਿੰਘ ਜੀ ਕੋਟੇ ਵਾਲਿਆਂ ਨੇ ਚਾਹ ਪਕੌੜਿਆਂ ਦਾ ਲੰਗਰ ਗੁਰਦਿਆਲ ਸਿੰਘ ਭੈਲ ਦੀ ਬੈਗ ਤੇ ਲੱਗਾ ਰਿਹਾ ਜਿੰਨਾ ਚਿਰ ਬੰਨ ਵੱਜਦਾ ਰਿਹਾ। ਉਸ ਤੋਂ ਬਾਅਦ ਬਾਬਾ ਗੁਰਨਾਮ ਸਿੰਘ ਜੀ ਯੂਪੀ ਵਾਲੇ, ਉਹ ਸੰਗਤ ਗੋਇੰਦਵਾਲ ਸਾਹਿਬ ਰੱਖੀ, ਉੱਥੋਂ ਸੰਗਤ ਰੋਜ਼ ਲੈ ਕੇ ਬੰਨ ਤੇ ਆਉਂਦੇ ਰਹੇ। ਠੀਕ ਹੈ ਜੀ। ਉਸ ਤੋਂ ਬਾਅਦ ਜਿੰਨਾ ਸਾਡੇ ਕੋਲੋਂ ਸਰਿਆ ਬਣਿਆ ਅਸੀਂ ਵੀ ਸੰਯੋਗ ਕੀਤਾ, ਜਿੰਨਾ ਬੰਤਾ ਸਿੰਘ ਹਰਾਂ ਤੋਂ ਸਰਿਆ ਉਹਨਾਂ ਵੀ ਕੀਤਾ। ਉਸ ਤੋਂ ਬਾਅਦ ਛੀਨਾ ਜੀ ਨੇ ਪਾਣੀ ਦਾ ਮੈਂ ਦੱਸ ਹੀ ਦਿੱਤਾ ਵੇਰਵਾ ਜੋ ਹੋਇਆ, ਦੂਜਾ ਵੀ ਦੱਸਤਾ। ਉਸ ਤੋਂ ਬਾਅਦ ਬਾਬਾ ਘੋਲਾ ਸਿੰਘ ਜੀ ਨੇ ਬੰਨ ਬੰਨ ਕੇ ਬਾਅਦ ਦੇ ਵਿੱਚ ਅਖੰਡ ਪਾਠ ਸਾਹਿਬ ਕਰਾਇਆ ਮੰਡ 'ਚ, ਮਹਾਰਾਜ ਦਾ ਸ਼ੁਕਰਾਨਾ ਕੀਤਾ। ਉਸ ਤੋਂ ਬਾਅਦ ਛੀਨਾ ਜੀ ਨੇ, ਛੋਟਿਆਂ ਬਾਬਿਆਂ ਨੇ ਖਾਲਸਾ ਏਡ ਦੀ ਟੀਮ ਨੂੰ ਬੇਨਤੀ ਕੀਤੀ। ਉਹਨਾਂ ਨੇ ਆਣ ਕੇ ਸਭ ਤੋਂ ਪਹਿਲੋਂ ਹੀਰਾ ਸਿੰਘ ਦੇ ਮੱਥੇ, ਭੈਲ ਗੁਰਦਿਆਲ ਸਿੰਘ ਦੇ ਮੱਥੇ ਤੋਂ ਲਾ ਕੇ ਘੜਕੇ ਤੀਕਰ ਸਾਰਾ ਮੌਕਾ ਵੇਖਿਆ। ਉਹਨਾਂ ਨੇ ਆਪਦੇ ਦਫ਼ਤਰ ਨੂੰ ਰਵੀ ਸਿੰਘ ਨੂੰ, ਖਾਲਸਾ ਨੂੰ ਇੰਗਲੈਂਡ ਇਹਦਾ ਸਾਰਾ ਸਿਸਟਮ ਭੇਜਿਆ, ਇੰਨਾ ਖਰਚਾ ਲੱਗਣਾ ਬੰਨ ਤੇ, ਤੇ ਦੱਸੋ ਕੀ ਕਰਨਾ। ਉੱਥੋਂ ਕਿਸੇ ਨੇ ਆਖਿਆ ਰੁਪਈਆ ਦਸ ਵੀਹ ਲੱਖ ਦੇ ਕੇ ਤੇ ਪਾਸੇ ਕਰੋ। ਜਿਹੜਾ ਮੁੰਡਾ ਜਸਪ੍ਰੀਤ ਸਿੰਘ ਦਈਆ ਜਲੰਧਰ ਵਾਲਾ, ਉਹਨੇ ਕਿਹਾ ਨਹੀਂ, ਜੇ ਤਾਂ ਮੈਂ ਅੱਜ ਤੀਕਰ ਖਾਲਸਾ ਏਡ ਦਾ ਰੁਪਈਆ ਵਰਤਿਆ, ਸੱਤਰ ਲੱਖ ਮੈਂ ਕੋਲੋਂ ਆਪਦੀ ਜੇਬ ਚੋਂ ਖਾਲਸਾ ਏਡ 'ਚ ਖਰਚਿਆ ਵਾ ਦੋ ਸਾਲਾਂ 'ਚ। ਇਹ ਮੁੰਡੇ ਪਿੰਡ ਦਾ ਬੰਨ ਬਣਾਉਣਾ ਵਾ ਤਾਂ ਸਮੁੱਚਾ ਬਣਾਉਣਾ। ਬੰਨ ਤੇ ਆ ਗਏ, ਪਹਿਲੋਂ ਬੰਨ ਬੰਨਿਆ, ਬੰਨ ਦੇ ਉੱਤੇ ਇੱਕ ਕਰੋੜ ਪੈਂਹਠ ਲੱਖ ਰੁਪਈਆ ਖਾਲਸਾ ਏਡ ਦਾ ਲੱਗਾ, ਇੱਥੋਂ ਲਾ ਕੇ ਘੜਕੇ ਤੀਕਰ। ਉਹਦਾ ਲੱਗਣ ਦਾ ਕਾਰਨ ਵੱਧ, ਘੜਕੇ ਗੁੱਜਰਪੁਰ 'ਚ ਗਏ, ਕੋਈ ਕਵੇ ਐ ਨੂੰ ਵਲ ਦੋ, ਕੋਈ ਕਵੇ ਐ ਨੂੰ ਵਲ ਦੋ। ਜਦੋਂ ਆਪਦੀ ਪੈਲੀ ਆਉਂਦੀ ਉਦੋਂ ਐ ਉਂਗਲ ਕਰ ਦਿੰਦੇ ਸੀ, ਜਦੋਂ ਦੂਜੇ ਦੀ ਆਉਂਦੇ ਉਦੋਂ ਆਂਦੇ ਐ ਸਿੱਧਾ ਕਰ ਦੋ। ਉਸ ਤੋਂ ਬਾਅਦ ਇੱਕ ਕਰੋੜ ਰੁਪਈਆ ਜ਼ਮੀਨਾਂ ਪੱਧਰੀਆਂ ਕਰਨ ਤੇ ਖਾਲਸਾ ਏਡ ਦਾ, ਡੀਜ਼ਲ, ਟਰਾਲੀਆਂ, ਆ ਸਿੰਘ ਬੈਠਾ ਟਰਾਲੀਆਂ ਵਾਲੇ ਦੀ ਕਾਪੀ ਵੀ ਰਾਤ ਦੀ ਮੈਂ ਮੰਗਾਈ ਆ ਕਾਕੇ ਰਾਣੀ ਵਾਲੀ ਦੀ। ਕਿੰਨੀ ਟਰਾਲੀ ਪੈਲੀਆਂ 'ਚ ਪਈ ਆ, ਕਿੰਨੀ ਟਰਾਲੀ ਭੈਲਾਂ ਵਾਲੇ ਬੰਨ ਤੇ ਪਈ ਆ, ਤੇ ਕਿੰਨੀਆਂ ਜੇਸੀਬੀਆਂ ਚੱਲਦੀਆਂ ਰਹੀਆਂ। ਪੋਗ ਲੈਣਾ ਬਵੰਜਾ ਹਜ਼ਾਰ ਲੀਟਰ ਆ ਭਾਊ ਦੇ ਪੰਪ ਤੋਂ ਆਇਆ ਜਿਹੜਾ ਮਗਰੋਂ ਆਇਆ, ਜਿਹੜਾ ਉਧਰੋਂ ਪਹਿਲਾਂ ਆਇਆ ਪੰਦਰਾਂ ਸੋਲਾਂ ਹਜ਼ਾਰ ਲੀਟਰ ਉਹ ਵੱਖਰਾ ਵਾ। ਇਹ ਮਤਲਬ ਖਾਲਸਾ ਏਡ ਨੇ ਇੰਨਾ ਕੰਮ ਕੀਤਾ। ਉਸ ਤੋਂ ਬਾਅਦ ਕੀ ਹੋਇਆ, ਖਾਲਸਾ ਏਡ ਨੇ ਮਾਰਚ ਦੇ ਵਿੱਚ ਇੱਕ ਸਕੈਨਰ ਭੇਜਿਆ ਪੈਟਰੋਲ ਪੰਪ ਦੇ, ਉਹਦੀ ਅਨਾਊਂਸਮੈਂਟ ਵੀ ਕੀਤੀ ਗਈ। ਕੋਈ ਸੌ ਰੁਪਈਆ ਪਾਵੇ, ਕੋਈ ਦੋ ਸੌ ਪਾਵੇ, ਜਿੰਨੀ ਕਿਸੇ ਦੀ ਸਰਧਾ। ਉਹਦਾ ਕਾਰਨ ਹੀ ਉਹਨਾਂ ਨੂੰ ਪੈਸੇ ਦਾ ਬਾਹਰੋਂ ਘਾਟਾ ਨਹੀਂਗਾ, ਉਹਦਾ ਕਾਰਨ ਹੀ ਮੁੰਡਾ ਪਿੰਡ ਪਿੰਡ ਸਾਡੇ ਨਾਲ ਜੁੜਿਆ ਰਵੇ ਤੇ ਅਸੀਂ ਜਦੋਂ ਕੋਈ ਆਫਤ ਆਵੇ ਪਹਿਲੋਂ ਮੁੰਡੇ ਮੁੰਡੇ ਪਿੰਡ ਆਣ ਕੇ ਉਤਰੀਏ। ਫਿਰ ਉਹਨਾਂ ਇੱਕ ਕਿੱਲਾ ਪੈਲੀ ਦਾ ਮੰਗਿਆ ਮੰਡ 'ਚ। ਉਹ ਕਹਿੰਦੇ ਸਾਨੂੰ ਉਹ ਜਿਹੜਾ ਬਾਬਿਆਂ ਨੂੰ ਕਿੱਲਾ ਦਿੱਤਾ ਉਹ ਸਾਨੂੰ ਦੇ ਦਿਓ, ਅਸੀਂ ਇਹਦੇ ਵਿੱਚ ਬਾਗ ਲਾਉਨੇ ਆ, ਅਸੀਂ ਪੱਜ ਦੇ ਨਾਲ ਗੇੜਾ ਮਾਰਿਆ ਕਰਾਂਗੇ। ਬੰਨ ਦੇ ਉੱਤੇ ਪੁੱਛੋ ਖਾਲਸਾ ਏਡ ਨੇ ਬੂਟੇ ਨਹੀਂ ਆਣ ਕੇ ਲਵਾਏ? ਜਿਹੜੇ ਬੰਦੇ ਡੰਗਰ ਚਾਰਦੇ ਆ ਉਹਨਾਂ ਨੂੰ ਕੋਈ ਨਹੀਂ ਆਂਦਾ। ਕਿਉਂ ਨਹੀਂ ਆਂਦਾ? ਸਾਡਾ ਵੋਟਾਂ ਦਾ ਰੌਲਾ ਵਾ। ਜੇ ਮੈਂ ਆਖਤਾ ਮੇਰੀਆਂ ਵੋਟਾਂ ਖਤਮ ਹੋ ਜਾਣੀਆਂ, ਮੈਂ ਆਖਤਾ ਇਹਨਾਂ ਮੇਰੇ ਨਾਲ ਨਹੀਂ ਤੁਰਨਾ। ਸਿੰਘੋ, ਮੇਰੀ ਬੇਨਤੀ ਸਾਰੇ ਨਗਰ ਨੂੰ, ਸਾਰੇ ਜਿੰਨੇ ਜੌਲਾਂ ਦੇ ਲੁਹਾਰਾਂ ਜਿੱਥੋਂ ਵੀ ਆਏ ਆ, ਜੇਦ ਮੰਡ ਪਚਾਉਣਾ ਫਿਰ ਵੋਟਾਂ ਨੂੰ ਤਿਆਗਣਾ ਪਊਗਾ। ਫਿਰ ਬੰਨ ਵੱਲ ਨੂੰ ਆਪਦੀ ਰੋਟੀ ਰੋਜੀ ਦਾ ਖਿਆਲ ਕਰ ਲਓ। ਅੱਜ ਮੇਰੇ ਸਣੇ ਮੈਂ ਆਪਦਾ ਹਿਸਾਬ ਕੱਢਿਆ ਵਾ, ਸਤਾਨਵੇਂ ਲੱਖ ਸੱਤਰ ਹਜ਼ਾਰ ਦਾ ਨੁਕਸਾਨ ਸਾਡਾ ਕੱਲਿਆਂ ਦਾ, ਬੰਤਾ ਹੋਰਾਂ ਦਾ ਵੱਖਰਾ ਵਾ। ਤੁਹਾਡਾ ਜਿੰਨਾ ਜਿੰਨਾ ਕਿਸੇ ਦੇ ਦਸ ਕਿੱਲੇ, ਕਿਸੇ ਦੇ ਵੀਹ ਕਿੱਲੇ, ਕਿਸੇ ਦੇ ਚਾਲੀ ਕਿੱਲੇ ਆ, ਕਿਸੇ ਨੇ ਤੀਹ ਕਿੱਲੇ ਠੇਕੇ ਦੇ ਲਏ ਆ। ਜਿਹਦੇ ਕੋਲ ਦੋ ਕਿੱਲੇ ਉਹਨੂੰ ਦੋ ਕਿੱਲਿਆਂ ਨਾਲ ਭਾਅ ਵਾ, ਜਿਹਦੇ ਕੋਲ ਵੀਹ ਕਿੱਲੇ ਉਹਨੂੰ ਵੀਹਾਂ ਕਿੱਲਿਆਂ ਨਾਲ ਭਾਅ ਵਾ। ਹਰ ਬੰਦਾ ਜਿਹੜਾ ਇਹਦਾ ਐਸਟੀਮੇਟ ਲਵਾਇਆ ਕੱਲ, ਪੁੱਛੋ ਇਹਨੂੰ ਸ਼ਮਸ਼ੇਰ ਨੂੰ, ਸਾਰੀਆਂ ਇਹਦੀਆਂ ਡਰਾਇੰਗਾਂ ਲਿਆਏ। ਹੁਣ ਬਣਾਉਣਾ ਕਾਹਦੇ ਨਾਲ? ਜਿਹੜੀ ਇਲਾਕੇ ਚੋਂ ਗਰਾਹੀ ਥੋੜੀ ਬਾਹਲੀ ਦਰਸ਼ਨ ਨਹੀਂ, ਪਹਿਲੀ ਗੱਲ ਚੱਜ ਨਾਲ ਲਿਆਉਂਦੇ, ਜਿਹੜੀ ਲਿਆਉਂਦੇ ਉਹਦਾ ਲੰਗਰ ਦਾ ਹੀ ਨਹੀਂ ਪੂਰਾ ਹੁੰਦਾ। ਸੇਵਾ ਇੱਧਰ ਵੀ ਆ ਕਰਵਾਈ ਆ, ਅਨੰਦਪੁਰ ਸਾਹਿਬ ਵੀ ਚੱਲਣ ਡਈ ਆ। ਕਿਹਦੇ ਲਈ ਆ? ਸੰਗਤ ਲਈ ਆ। ਦੂਜਾ ਅੱਜ ਦੀ ਕਿ ਮੈਨੂੰ ਦੱਸੋ, ਜਿੰਨਿਆਂ ਦੇ ਮੁੰਡੇ ਪਿੰਡ ਦੇ, ਜਿੰਨਿਆਂ ਦੇ ਰਿਸ਼ਤੇਦਾਰ ਬਾਹਰ ਆ, ਕਿਸੇ ਇੱਕ ਤੋਂ ਵੀ ਜਾ ਕੇ ਗਰਾਹੀ ਮੰਗੀ ਹੋਵੇ, ਸਾਨੂੰ ਗਰਾਹੀ ਦਿਓ। ਜੇ ਖੁਸ਼ੀ ਨਾਲ ਕੋਈ ਘਰ ਲੈ ਗਿਆ ਵਾ, ਤਿਲ ਫੁੱਲ ਦੇਤਾ ਵਾ, ਜੇਬ 'ਚ ਪਾ ਗਿਆ, ਪ੍ਰਥਾ ਵੀ ਆਪਦੇ ਭਜੰਗੀ ਤੋਂ ਗਿਆ ਸੀ। ਪੁੱਛੋ ਪ੍ਰਸ਼ਾਦਾ ਛਕਿਆ, ਕੋਈ ਮੰਗਿਆ? ਆਪਦੀ ਮਰਜ਼ੀ ਨਾਲ ਜੋ ਇਹਨਾਂ ਗੁਰੂ ਘਰ ਲਈ ਪੰਜ ਸੌ, ਸੱਤ ਸੌ, ਹਜ਼ਾਰ ਡਾਲਰ ਦੇਤਾ, ਬੁੱਚ ਪਾ ਲਿਆ। ਹੁਣ ਕਿੰਨੇ ਸਿੰਘ ਆ ਉੱਥੇ? ਜਸਪਾਲ ਸਿੰਘ ਬੱਤੇ ਦਾ ਚਾਚਾ ਰਹਿੰਦਾ, ਉਹ ਫੇਰ ਫੋਨ ਆਇਆ ਦਾ ਘਰੋਂ ਨਹੀਂ ਹੋ ਕੇ ਗਏ। ਬਲਦੇਵ ਸਰਪੰਚ ਡੇਰੇ ਵਾਲਾ।